ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਘਲ ਗਈ। ਚਾਤ੍ਰਿਕ ਕਹਿੰਦੇ ਨੇ ਪਪੀਹੇ ਨੂੰ। ਕਿਤੇ ਪਪੀਹਾ ਅੰਮ੍ਰਿਤ ਵੇਲੇ ਬੋਲਦਾ ਹੋਵੇ, ਉਹਦੀ ਇੰਨੀ ਪਿਆਰੀ ਆਵਾਜ਼ ਹੁੰਦੀ ਹੈ, ਜਿਹੜਾ ਬੰਦਾ ਗੂੜ੍ਹੀ ਨੀਂਦ ਦੇ ਵਿੱਚ ਵੀ ਸੁ- ਸੁੱਤਾ ਹੋਵੇ ਨਾ ਖੇਤਾਂ 'ਚ, ਆਪ ਤੁਸੀਂ ਜੱਟ ਜ਼ਿਮੀਂਦਾਰਾ ਕਰਦੇ ਹੋ, ਹੁਣ ਤਾਂ ਵੈਸੇ ਇਹ ਗੱਲਾਂ ਰਹਿ ਨਹੀਂ ਗਈਆਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਨ ਲੱਗਾ ਹਾਂ। ਜਾਂ ਤਾਂ ਮੇਰੀ ਮੂਰਖਤਾ ਹੀ ਕਹਿ ਲਓ ਤੇ ਜਾਂ ਕਹਿ ਲਓ ਸਮਾਂ ਐਡਵਾਂਸ ਹੋ ਗਿਆ। ਅੱਗੇ ਪੁਰਾਣੇ ਜੱਟ ਜ਼ਿਮੀਂਦਾਰ ਜਦੋਂ ਫਸਲ ਪੱਕ ਜਾਂਦੀ ਸੀ ਤਾਂ ਖੇਤਾਂ ਦੇ ਵਿੱਚ ਹੀ ਉਹਨਾਂ ਨੇ ਮਚਾਨਾਂ ਬਣਾਈਆਂ ਹੁੰਦੀਆਂ ਸੀ, ਉੱਥੇ ਹੀ ਰਹਿੰਦੇ ਸੀ। ਉੱਥੇ ਹੀ ਰਾਤ ਰਹਿਣਾ, ਵਕਤ ਕੱਟਣਾ, ਆਪਣੀ ਫਸਲ ਦੀ ਰਾਖੀ ਕਰਨੀ ਜਾਨਵਰਾਂ ਤੋਂ, ਪਰਿੰਦਿਆਂ ਤੋਂ। ਤਾਂ ਫਿਰ ਜਿਹੜਾ ਉਹ ਅੰਮ੍ਰਿਤ ਵੇਲੇ ਜਾਨਵਰਾਂ ਦੀ ਆਵਾਜ਼ ਉਹ ਕੰਨ ਦੇ ਵਿੱਚ ਪੈਂਦੀ ਸੀ ਤੇ ਸਵੇਰੇ ਉੱਠ ਕੇ ਅਗਲਾ ਮੋਢੇ ਤੇ ਪਾਲਾ ਰੱਖ ਕੇ ਆਣ ਕੇ ਪੰਜ ਵਜੇ ਬੂਹਾ ਖੜਕਾ ਦਿੰਦਾ ਸੀ, ਆਖੋ ਸਤਿਨਾਮ। ਕਿਉਂ ਭਾਈ? ਇਹ ਜਿਹੜੀ ਕੁਦਰਤ ਹੈ ਤੁਹਾਡੇ ਨਾਲ ਚੱਲਦੀ ਹੈ, ਕੁਦਰਤ ਕਰਕੇ ਵਸਿਆ ਉਹ ਕਾਦਰ ਜਿਹੜਾ ਹੈ ਕੁਦਰਤ ਦੇ ਵਿੱਚ ਹੀ ਵਸਿਆ ਹੋਇਆ ਹੈ। ਉਹ ਤੁਹਾਡਾ ਸਾਥ ਦਿੰਦਾ ਹੈ। ਅੰਮ੍ਰਿਤ ਵੇਲੇ ਵੀ ਜਿਹੜੇ ਮੋਰ ਪਪੀਹੇ ਬੋਲਦੇ ਤੁਹਾਨੂੰ ਉਠਾਲਦੇ ਨੇ। ਤੇ ਇਸੇ ਤਰ੍ਹਾਂ ਸਮਾਂ ਬਣਿਆ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ ਭਾਈ ਗੁਰਦਾਸ ਜੀ ਉਸ ਵੇਲੇ ਦੇ ਜਿਹੜਾ ਸੀਨ ਹੈ, ਉਸ ਵੇਲੇ ਦਾ ਜਿਹੜਾ ਨਕਸ਼ਾ ਹੈ, ਉਹਨੂੰ ਆਪਣੀ ਕਲਮ ਦੇ ਦੁਆਰਾ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਘਲ, ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਘਲ ਗਈ, ਭਈ ਜਲ ਮੀਨ ਕਤ ਫਿਰ ਹੋ ਲਗਾਏ ਹੈ। ਆਜ ਮੋਰੇ ਆਏ ਹੈ, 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 ਆਜ ਮੋਰੇ ਆਏ ਹੈ। ਕਿਰਪਾ ਕਰਿਓ, ਪਹਿਲਾਂ ਦਾਸ ਪੰਕਤੀਆਂ ਬੋਲ ਦਿੰਦਾ ਹੈ, ਆਜ ਮੋਰੇ ਆਏ। ਅੱਜ ਮੇਰਾ ਰਾਮਦਾਸ ਸੱਚੇ ਪਾਤਸ਼ਾਹ ਸਾਡੇ ਘਰਾਂ 'ਚ, ਸਾਡੇ ਸਰੀਰ ਰੂਪੀ ਹਿਰਦੇ 'ਚ ਪ੍ਰਕਾਸ਼ਮਾਨ ਹੋਇਆ। ਆ ਕਰਿਓ ਮੇਰੀਆਂ ਭੈਣਾਂ, ਵੀਰ, ਬਜ਼ੁਰਗ ਸਾਰੇ ਖੜੇ ਹੋ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ। ਕਰੋ।
ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਬਾਬਾ। ਸੁਪਨ ਚਰਿਤ ਕਿਰਪਾਲ ਕੇ ਬਲੇ, ਸੁਪਨ ਚਰਿਤ ਕਿਰਪਾਲ ਕੇ ਬਲੇ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ, ਆਜ ਮੋਰੇ ਆਏ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ। ਪਰਮ ਦਿਆਲਾ ਲੋਚਨ ਵਿਸਾਲਾ, ਪਰਮ ਦਿਆਲਾ ਲੋਚਨ ਵਿਸਾਲ, ਮੁਖ ਬਚਨ ਰਸਾਲ, ਮਦ ਮਦਨ ਪਿਆਰੇ, ਆਜ ਮੋਰੇ। ਸਾਰੇ ਕਹੋ, ਆਜ ਮੋਰੇ ਆਏ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ। ਇੱਕ ਸਵਾਲ ਲੱਗਾ ਜੀ ਮੈਂ ਕਰਨ, ਇਹ ਸਵਾਲ ਦਾ ਉੱਤਰ ਸਾਰੇ ਦਿਓ। ਤੁਸੀਂ ਹੱਥ ਖੜੇ ਕਰਕੇ ਇਹ ਗੱਲ ਦੱਸਣੀ ਹੈ ਕਿ ਕਿਹੜਾ ਬੰਦਾ ਜਿਹੜਾ ਚਾਹੁੰਦਾ ਕਿ ਮਹਾਰਾਜ ਮੇਰੇ ਘਰ ਦੇ ਵਿੱਚ ਵਰਤੇ। ਸਹੀ ਹੱਥ ਖੜੇ ਕਰਕੇ ਦੱਸੋ, ਕੌਣ ਕਹਿੰਦਾ ਕਿ ਗੁਰੂ ਰਾਮਦਾਸ ਮਹਾਰਾਜ ਮੇਰੇ ਘਰ ਦੇ ਵਿੱਚ ਵਰਤੇ? ਹੱਥ ਖੜੇ ਕਰਕੇ ਦੱਸ ਦਿਓ। ਕੋਈ ਵੀ ਨਹੀਂ ਚਾਹੁੰਦਾ। ਜਿਹੜਾ ਚਾਹੁੰਦਾ ਹੀ ਨਹੀਂ ਤੇ ਗੁਰੂ ਆਊਗਾ ਕਿੱਦਾਂ? ਕੌਣ?
ਨਾ ਫਿਰ। ਜੇ ਤੁਸੀਂ ਚਾਹੁੰਦੇ ਹੀ ਨਹੀਂ ਤਾਂ ਮੂੰਹੋਂ ਤੁਸੀਂ ਕਹਿੰਦੇ ਆਜ ਮੋਰੇ ਆਏ। ਜੇ ਚਾਹੁੰਦੇ ਹੋ, ਇੱਕ ਵਾਰੀ ਹੱਥ ਕਰਕੇ ਦੱਸੋ ਕਿ ਗੁਰੂ ਰਾਮਦਾਸ ਮਹਾਰਾਜ ਮੇਰੇ ਘਰ ਦੇ ਵਿੱਚ ਵਰਤ ਜਾਵੇ। ਆਖੋ ਸਤਨਾਮ। ਗੁਰੂ ਰਾਮਦਾਸ ਮੇਰੇ ਘਰ ਦੇ ਵਿੱਚ ਵਰਤੇ, ਸਰੀਰ ਰੂਪੀ ਘਰ ਦੇ ਵਿੱਚ ਵੀ, ਸੰਸਾਰ ਰੂਪੀ ਘਰ ਦੇ ਵਿੱਚ ਵੀ ਗੁਰੂ ਰਾਮਦਾਸ ਦੀ ਕਿਰਪਾ ਹੋਵੇ। ਉੱਚੀ ਆਵਾਜ਼ ਵਿੱਚ ਕਹਿ ਦਿਓ ਫਿਰ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ। ਸੋਭਤ ਸਜਸਨ ਬਿਲਾਸਨ ਦੇ ਅੰਗਨਾ। ਆਜ ਮੋਰੇ ਆਏ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਕਰੋ ਕਿਰਪਾ। ਆਜ ਮੋਰੇ ਆਏ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ, ਆਜ ਮੋਰੇ ਆਏ ਹੈ, ਆਜ ਮੋਰੇ ਆਏ, ਆਜ ਮੋਰੇ ਆਏ। ਸੋਭਤ ਸਰਸਨ ਬਿਲਾਸਨ ਦੇ ਅੰਗਨਾ। ਸੋਭਤ ਸਜਾਸਨ ਬਿਲਾਸਨ ਦੇ ਅੰਗਨਾ, ਪ੍ਰੇਮ ਰਸ ਬਿਸਨ ਹੋਏ ਸਹਿਜ ਸਮਾਏ। ਆਜ ਮੋਰੇ ਆਏ, ਆਜ ਮੋਰੇ ਆਏ, ਆਜ।
ਸ਼ਬਦ ਸੁਣ ਅੱਖੀਆਂ ਭਰ ਗਈਆਂ, ਸ਼ਬਦ ਸੁਣ ਅੱਖੀਆਂ ਭਰ ਭਈ ਕਲਮੀ ਲਗ ਫਿਰ ਮੁੜ ਆਏ, ਆਜ ਮੋਰੇ ਆਏ, ਆਜ ਮੋਰੇ ਆਏ, ਆਜ ਮੋਰੇ ਆਏ, ਆਜ ਮੋਰੇ ਆਏ। ਆਵੋ ਸਜਣਾ, ਆਵੋ ਸਜਣਾ।